ਆਹ ਨਾ ਸਟੇਸ਼ਨ ਜੇ ਅਨੰਦਪੁਰ ਸਾਹਿਬ ਦਾ, ਤੇ ਅਸੀਂ ਨਾ ਕੀਰਤਪੁਰ ਸਾਹਿਬ ਤੋਂ ਆ ਗਏ ਹਾਂ ਦੋਵੇਂ ਭਰਾ, ਤੇ ਹੁਣ ਅਸੀਂ ਜਿਹੜੇ ਅਨੰਦਪੁਰ ਸਾਹਿਬ ਦੇ ਗੁਰੂ ਗੁਰੂ ਘਰਾਂ ਦੇ ਦਰਸ਼ਨ ਕਰਨੇ ਆ। ਤੇ ਇੱਕ ਕਿਲ੍ਹਾ ਸਾਹਿਬ ਦੇ ਦਰਸ਼ਨ ਕਰਾ ਤੇ ਚਾਰ ਕਿਲ੍ਹਾ ਸਾਹਿਬ ਜਿਹੜੇ ਇੱਥੇ ਹੋਰ ਆ, ਆਨੰਦਗੜ੍ਹ ਸਾਹਿਬ, ਲੋਹਗੜ੍ਹ ਸਾਹਿਬ, ਹੋਲਗੜ੍ਹ ਸਾਹਿਬ ਤੇ ਤਾਰਾਗੜ੍ਹ ਸਾਹਿਬ, ਇਹਦੇ ਤੇ ਹੋਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਇਸ ਲਈ ਆਹ ਅਨੰਦਪੁਰ ਸਾਹਿਬ ਅਸੀਂ ਸਟੇਸ਼ਨ 'ਤੇ ਖੜ੍ਹੇ ਹਾਂ ਤੇ ਚੱਲਦੇ ਹਾਂ ਹੁਣ, ਕਿਉਂਕਿ ਟਾਈਮ ਥੋੜ੍ਹਾ ਤੇ ਮੇਰਾ ਖਿਆਲ ਡੇਢ ਘੰਟੇ ਤੱਕ ਸੂਰਜ ਛਿਪ ਜਾਣਾ, ਤੇ ਦਰਸ਼ਨ ਮੇਲੇ ਕਰਕੇ ਤੇ ਤੁਹਾਨੂੰ ਵੀ ਕਰਾਉਂਦੇ ਹਾਂ। ਆਹ ਜੇ ਸਟੇਸ਼ਨ, ਸਟੇਸ਼ਨ ਬਹੁਤ ਸ਼ਾਨਦਾਰ ਬਣਾ ਦਿੱਤਾ ਇਹਨਾਂ ਨੇ। ਆਹ ਵੇਖੋਗੇ ਨਾ, ਬਹੁਤ ਵੱਡਾ। ਤੇ ਮੈਂ ਤੁਹਾਨੂੰ ਇੱਕ ਇਹਦੀ ਦਿੱਖ ਜਿਹੜੀ ਹੈ ਨਾ ਉਹ ਥੋੜ੍ਹੀ ਵਿਖਾਣੀ ਚਾਹੁੰਦਾ ਹਾਂ। ਪੂਰੀ ਧਾਰਮਿਕ ਦਿੱਖ ਜਿਹੜੀ ਹੈ ਨਾ ਇਹਨਾਂ ਨੇ ਦਿੱਤੀ ਹੋਈ ਆ, ਜਿਸ ਤਰ੍ਹਾਂ ਆਹ ਗੁੰਬਦ ਵਗੈਰਾ ਜਿਹੜੇ ਆ ਨਾ, ਆਹ ਨੋਰਮਲੀ ਇਹ ਦਿੱਖ ਜਿਹੜੀ ਹੈ ਨਾ ਸਟੇਸ਼ਨਾਂ ਨੂੰ ਹੈ। ਇਹ ਹੁਣ ਖਾਲਸੇ ਦੀ ਜਨਮ ਭੂਮੀ ਆ ਤੇ ਦਿੱਖ ਵੀ ਉਸੇ ਤਰ੍ਹਾਂ ਦੀ ਇਹਨਾਂ ਨੇ ਦੇ ਕੇ ਨਾ ਬਣਾਇਆ ਆ, ਤੇ ਖੁੱਲ੍ਹਾ ਡੁੱਲਾ ਸਟੇਸ਼ਨ ਆ, ਬਹੁਤ ਵਧੀਆ। ਤੇ ਚੱਲਦੇ ਹਾਂ ਜੀ। ਮੋਇਆਂ ਦੀ ਮੰਡੀ ਲਿਖਿਆ ਤੇ ਫੌਜੀ ਸਾਹਿਬ ਕਹਿੰਦੇ ਮੋਇਆਂ ਦੀ ਮੰਡੀ, ਜਿਹੜੇ ਸਾਨੂੰ ਕਹਿੰਦੇ ਹੁੰਦੇ ਨਾ ਮੋਇਆਂ ਦੀ ਮੰਡੀ ਜਾਣਾ, ਉਹ ਲੱਗਦੀ ਆ। ਅਸੀਂ ਵੇਖਦੇ ਕੋਸ਼ਿਸ਼ ਕਰਦੇ ਲਾਗੇ ਛਾਗੇ ਇੱਧਰ ਕਿਤੇ ਹੋਣਾ। ਅਸੀਂ ਨਾ ਆਹ ਗੁਰਦੁਆਰਾ ਸਾਹਿਬ ਮੋਇਆਂ ਦੀ ਮੰਡੀ ਹੈ ਜੀ, ਇੱਥੇ ਆਏ ਹਾਂ ਤੇ ਪਤਾ ਕਰਦੇ ਹਾਂ ਵੀ ਕਿਉਂ ਨਾਮ ਆ ਮੋਇਆਂ ਦੀ ਮੰਡੀ। ਇਹ ਬਾਬਾ ਪ੍ਰੇਮ ਸਿੰਘ ਜੀ ਦੀ ਕੁਟੀਆ ਜੀ ਆ, ਬਹੁਤ ਜਪ ਤਪ ਵਾਲੇ ਸੀ ਤੇ ਉਹ ਜਿਹੜੇ ਸਾਧੂ ਸੰਤ ਇੱਥੇ ਆਉਂਦੇ ਸੀ ਉਹਨਾਂ ਦੀ ਸੇਵਾ ਕਰਦੇ ਸੀ। ਤੇ ਕਹਿੰਦੇ ਵੀ ਉਹ ਜਦੋਂ ਕੋਈ ਮੰਗਦੇ ਸੀ ਨਾ ਵੀ ਭੋਜਨ 'ਚ ਕੋਈ ਸਵਾਦੀ ਚੀਜ਼ਾਂ ਹੋਣ, ਉਹ ਕਹਿੰਦੇ ਵੀ ਇਹ ਜਿਸ ਤਰ੍ਹਾਂ ਮੋਏ ਹੁੰਦੇ ਨਾ ਬੰਦੇ, ਉਸ ਤਰ੍ਹਾਂ ਦਾ ਖਾਣ ਪੀਣ ਜਿਹੜਾ ਵਾ ਉਹ ਆਪਾਂ ਨੂੰ ਕਰਨਾ ਪੈਣਾ, ਤੇ ਇਹ ਇੱਕ ਹਿਸਾਬ ਨਾਲ ਮੋਇਆਂ ਦੀ ਮੰਡੀ ਆ। ਤੇ ਉਹ ਤੋਂ ਨਾਂ ਜਿਹੜਾ ਇਹਦਾ ਮੋਇਆਂ ਦੀ ਮੰਡੀ ਪੈ ਗਿਆ, ਹੋਰ ਕੋਈ ਇਹਦਾ ਹੈ ਨਹੀਂ। ਉਹ ਮਹਾਂਪੁਰਸ਼ਾਂ ਦੇ ਬੋਲ ਨਿਕਲੇ ਤੇ ਉਸੇ 'ਤੇ ਹੀ ਆ ਮੈਂ ਸਿੰਘ ਸਾਹਿਬ ਕੋ ਬਜ਼ੁਰਗ ਇੱਕ ਬੈਠੇ, ਉਹਨਾਂ ਕੋਲ ਸਾਰੀ ਜਾਣਕਾਰੀ। killa lohgarh sahib ਆ। ਵੇਖ ਕੇ ਵੇਖ ਕੇ ਮਗਰ ਗੱਡੀ ਆ। ਆ killa lohgarh sahib ਆ, ਜਿੱਥੇ ਭਾਈ ਬਚਿੱਤਰ ਸਿੰਘ ਜੀ ਨੇ ਜਿਹੜਾ ਨਾ ਉਹਨਾਂ ਦੇ ਮਸਤਕ ਕੀਤੇ ਹੱਥ ਦਾ ਜਿਹੜਾ ਨਾ ਬਰਛੀ ਜਿਹੜੀ ਆ ਉਹ ਮਾਰ ਕੇ ਤੇ ਵਾਪਸ ਭਜਾਇਆ ਸੀ।
ਇਹ ਨਾ killa lohgarh sahib ਆ। ਪਹਿਲਾਂ ਆਪਾਂ ਪਿਛਲੀ ਵੀਡੀਓ 'ਚ ਦਰਸ਼ਨ ਕੀਤੇ killa tara garh sahib ਦੇ, ਤੇ killa lohgarh sahib ਜਿਹੜਾ ਨਾ ਕੇਸਗੜ੍ਹ ਸਾਹਿਬ ਦੇ ਲਾਗੋਂ ਹੀ, ਸਟੇਸ਼ਨ ਦੇ ਲਾਗੋਂ ਮੁੜ ਕੇ ਤੇ ਫਿਰ ਅੱਗੇ ਥੋੜ੍ਹਾ ਅੱਗੇ ਆ ਕੇ ਹੈਗਾ। ਤੇ ਆਹ ਹੁਣ ਜਿਹੜੀ ਬਾਹਰਲੀ ਦਿੱਖ ਨਾ ਕਿਲ੍ਹੇ ਵਾਲੀ ਆ, ਹੁਣ ਹੀ ਬਣੀ ਆ। ਬਾਕੀ ਆ ਗੁਰਦੁਆਰਾ ਸਾਹਿਬ ਆ, ਆਪਾਂ ਦਰਸ਼ਨ ਕਰਦੇ ਹਾਂ। ਆਹ ਨਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਕਿ ਪੰਜਾਂ ਕਿਲ੍ਹਿਆਂ 'ਚੋਂ ਇੱਕ ਕਿਲ੍ਹਾ ਵਾ ਇਹ, ਤੇ ਇਹ ਕਿਲ੍ਹਾ ਜਿਹੜਾ ਨਾ ਇਹਨੂੰ ਹਥਿਆਰ ਬਣਾਉਣ, ਸ਼ਸਤਰ ਬਣਾਉਣ ਦੀ ਫੈਕਟਰੀ ਵਜੋਂ ਜਿਹੜਾ ਵਰਤਿਆ ਜਾਂਦਾ ਸੀ। ਸਤਾਰਾਂ ਸੌ ਸੰਨ 'ਚ ਜਦੋਂ ਪਹਾੜੀ ਰਾਜਾ ਨੇ ਨਾ ਇਹ ਕਿਲ੍ਹੇ 'ਤੇ ਕਬਜ਼ਾ ਕਰਨ ਦੀ ਨੀਅਤ ਨਾਲ ਨਾ ਇੱਕ ਹਾਥੀ ਨੂੰ ਸ਼ਰਾਬ ਪਿਲਾ ਕੇ ਭੇਜਿਆ ਤੇ ਸੱਤ ਲੋਹੇ ਦੀਆਂ ਤਵੀਆਂ ਉਹਦੇ ਮੱਥੇ 'ਤੇ ਬੰਨੀਆਂ, ਲੋਹੇ ਦੀਆਂ ਤਵੀਆਂ ਬੰਨ੍ਹ ਕੇ ਤੇ ਭੇਜਿਆ। ਤਲਵਾਰ ਆ, ਤਲਵਾਰ ਉਹਦੀ ਸੁੰਡ ਨਾਲ ਬੰਨ੍ਹ ਦਿੱਤੀ, ਪਰੰਤੂ ਭਾਈ ਬਚਿੱਤਰ ਸਿੰਘ ਨੂੰ ਗੁਰੂ ਸਾਹਿਬ ਨੇ ਜਿਹੜਾ ਬਖਸ਼ਿਸ਼ ਕੀਤੀ ਨਾਗਨੀ ਦੀ, ਨਾਗਨੀ ਬਰਛੇ ਦੀ, ਤੇ ਉਹਨੇ ਮਸਤ ਹਾਥੀ ਦੇ ਜਿਹੜਾ ਨਾ ਸਿਰ 'ਚ ਮਾਰ ਕੇ ਤੇ ਉਹਨੂੰ ਜ਼ਖਮੀ ਕਰਤਾ, ਤੇ ਹਾਥੀ ਨੇ ਆਪਣੀਆਂ ਫੌਜਾਂ ਦਾ ਨੁਕਸਾਨ ਕਰਕੇ ਨਾ ਤੇ ਉਹ ਆਪਣੀਆਂ ਫੌਜਾਂ ਨੂੰ। ਹੁਣ ਇੱਥੋਂ ਆਪਾਂ killa holgarh sahib ਜਿਹੜਾ ਨਾ ਆਪਾਂ ਚੱਲਦੇ ਹਾਂ। ਆਹ ਤੀਸਰਾ ਕਿਲ੍ਹਾ ਵਾ, killa lohgarh sahib, holgarh sahib. ਇਹ ਗੁਰਦੁਆਰਾ ਕਿਲ੍ਹਾ holgarh sahib ਆ। ਇਹ ਅਗੰਮਪੁਰਾ ਪਿੰਡ, ਜਦੋਂ ਅੰਮ੍ਰਿਤਸਰ ਨੂੰ ਜਾਈਏ ਨਾ ਤੇ ਉਦੋਂ ਉਹਦੇ ਰੋਡ ਤੇ ਸ਼ੁਰੂ ਤੋਂ ਫਾਟਕ ਦੇ ਨਾਲ ਹੀ ਅੱਗੇ ਗੁਰਦੁਆਰਾ ਕਿਲ੍ਹਾ holgarh sahib. ਇਸ ਸਥਾਨ 'ਤੇ ਨਾ ਗੁਰੂ ਗੋਬਿੰਦ ਸਿੰਘ ਹੋਲੇ ਮਹੱਲੇ 'ਤੇ ਦੀਵਾਨ ਲਗਾਉਂਦੇ ਸਨ। ਭਾਈ ਨੰਦ ਲਾਲ ਜੀ ਵੀ ਗੁਰੂ ਜੀ ਨੂੰ ਇੱਥੇ ਆ ਕੇ ਮਿਲੇ ਸਨ। ਇਹ ਵਾਹ, ਕਿਲ੍ਹੇ ਦਾ ਆਲਾ ਦੁਆਲਾ ਨਾ ਇਹ ਛੋਟਾ ਵਾ, ਚਾਰੇ ਪਾਸੇ ਚਾਰ ਦੀਵਾਰੀ ਹੋਈ ਆ। ਤੇ ਆਹ ਜਿਹੜੇ ਗੇਟ ਲੱਗੇ ਨਾ ਕਿਲ੍ਹੇ ਦੀ ਦਿੱਖ ਬਣਾਈ ਆ, ਥੋੜ੍ਹਾ ਸਮਾਂ ਪਹਿਲਾਂ ਹੀ ਇਹਨਾਂ ਨੇ ਸਾਰੇ ਕਿਲ੍ਹਿਆਂ ਦੇ, ਪੰਜਾਂ ਕਿਲ੍ਹਿਆਂ ਦੇ ਕੀਤੇ ਆ। ਤੇ ਇਹ killa holgarh sahib ਤੀਸਰਾ ਕਿਲ੍ਹਾ ਵਾ ਜਿਹਦੇ ਆਪਾਂ ਦਰਸ਼ਨ ਕਰ। ਨੈਣਾ ਦੇਵੀ ਰੋਡ 'ਤੇ ਨਾ ਇਹ ਚਰਨ ਗੰਗਾ ਤੋਂ ਪਹਿਲਾਂ ਜਿਹੜਾ ਆਹ killa fatehgarh sahib ਆ। ਕਿਲ੍ਹੇ ਦੇ ਰਸਤੇ ਨਾ ਦੋ ਪਾਸਿਆਂ ਤੋਂ ਆ, ਇੱਕ ਤੇ ਇਹ ਜਿਹੜਾ ਮੈਂ ਉਹ ਦੂਜਾ ਦੱਸਿਆ ਸੀ ਚਰਨ ਗੰਗਾ ਨੈਣਾ ਦੇਵੀ ਰੋਡ ਤੋਂ, ਤੇ ਇੱਕ ਨਾ ਗੁਰਦੁਆਰਾ ਸੀਸਗੰਜ ਤੋਂ ਬਿਲਕੁਲ ਅੱਗੇ ਆ ਜਿਹੜਾ ਜਿ- ਜਿਸ ਤਰ੍ਹਾਂ ਹੁਣ ਮੈਂ ਆਉਣ ਡਿਆ, ਇਹ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਜਦੋਂ ਆਉਂਦੇ ਨਾ ਤੇ ਉਦੋਂ ਦਾ। ਤੇ ਆਹ ਇਮਾਰਤ ਆ ਕਿਲ੍ਹਾ ਸਾਹਿਬ ਦੀ ਤੇ ਆਲਾ ਦੁਆਲਾ ਬੜਾ ਖੁੱਲ੍ਹਾ, ਸਾਫ ਸੁਥਰਾ ਤੇ ਬਹੁਤ ਵਧੀਆ ਬਾਗ ਬਗੀਚਾ ਲਾਇਆ ਇਹਨਾਂ ਨੇ। ਇਤਿਹਾਸ ਇਹਨਾਂ ਨੇ ਲਿਖਿਆ ਵੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਪਿਤਾ ਜੀ ਦੇ ਸ਼ਹੀਦੀ ਤੋਂ ਬਾਅਦ ਨਾ ਇਸ ਸਥਾਨ 'ਤੇ ਆ ਕੇ ਬੈਠੇ ਤੇ ਇੱਥੇ ਬੈਠ ਕੇ ਤੇ ਫਿਰ ਬਾਅਦ 'ਚ ਫੌਜ ਤਿਆਰ ਕੀਤੀ, ਛੇ ਸਾਲ ਸਿਖਲਾਈ ਦਿੱਤੀ ਤੇ ਰਾਜਾ ਭੀਮ ਚੰਦ ਜਿਹੜਾ ਵਾ ਉਹਨੇ ਰਾਜਾ ਕੇ ਕੇਸਰੀ ਚੰਦ ਨੂੰ ਗੁਰੂ ਸਾਹਿਬ ਨਾਲ ਜੰਗ ਲਈ ਭੇਜਿਆ ਤੇ ਗੁਰੂ ਸਾਹਿਬ ਨੇ ਇੱਥੋਂ ਜਥੇਦਾਰ ਭਾਈ ਉਦੇ ਸਿੰਘ ਨੂੰ ਮੁਕਾਬਲੇ ਲਈ ਭੇਜਿਆ। ਭਾਈ ਉਦੇ ਸਿੰਘ ਨੇ ਕੇਸਰੀ ਚੰਦ ਦਾ ਸਿਰ ਕਲਮ ਕਰ ਦਿੱਤਾ ਤੇ ਨੇਜੇ ਤੇ ਟੰਗ ਕੇ ਇੱਥੇ ਲੈ ਕੇ ਆਇਆ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਭੇਟ ਕੀਤਾ ਸੀਸ ਤੇ ਗੁਰੂ ਸਾਹਿਬ ਨੇ ਆਸ਼ੀਰਵਾਦ ਦਿੱਤਾ ਤੇ ਇਸ ਸਥਾਨ ਦਾ ਨਾਂ killa fatehgarh sahib ਰੱਖਿਆ ਤੇ ਵਰ ਦਿੱਤਾ, ਜੋ ਵੀ ਇਸ ਸਥਾਨ 'ਤੇ ਆਏਗਾ ਉਹ ਮਨ ਦੀ ਮੁਰਾਦ ਪਾਏਗਾ। ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ। ਆਪਾਂ ਉਚਾਰਨ 'ਚ ਜ਼ਿਆਦਾਤਰ ਨਾਂ ਲੈਂਦੇ ਹਾਂ ਤੇ ਇਹ ਸਥਾਨ ਉਹ ਆ ਜਿੱਥੇ ਗੁਰੂ ਸਾਹਿਬ ਜਿਹੜੇ ਨਿਵਾ ਗੁਰਦੁਆਰਾ ਸਾਹਿਬ ਦਾ ਨਾ ਇਤਿਹਾਸ ਲਿਖਿਆ, ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ। ਇਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਨਾ ਬਿਲਾਸਪੁਰ ਦੇ ਰਾਜਾ ਦੀਪ ਚੰਦ ਤੋਂ ਰਾਣੀ ਚੰਪਾ ਪਾਸੋਂ ਜ਼ਮੀਨ ਖਰੀਦ ਕੇ ਤੇ ਉੱਨੀ ਜੂਨ ਸੋਲਾਂ ਸੌ ਪੈਂਹਠ ਈਸਵੀ ਨੂੰ ਚੱਕ ਨਾਨਕੀ ਨਗਰ ਦੀ ਮੋੜੀ ਰੱਖੀ ਆ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਪੋਤਰੇ ਭਾਈ ਗੁਰਦਿੱਤਾ ਜੀ ਪਾਸੋਂ ਜਿਹੜੀ ਗੜਵਾਈ ਤੇ ਗੁਰੂ ਜੀ ਨੇ ਚੱਕ ਨਾਨਕੀ ਦੀ ਪਹਿਲੀ ਇਮਾਰਤ ਗੁਰੂ ਕੇ ਮਹਿਲ ਦੀ ਉਸਾਰੀ ਕਰਵਾਈ। ਇਸ ਪਵਿੱਤਰ ਸਥਾਨ 'ਤੇ ਗੁਰੂ ਜੀ ਦੇ ਪਰਿਵਾਰ ਸਮੇਤ ਰਹਿਣ ਲੱਗ ਪਏ। ਹੁਣ ਇਸ ਸਥਾਨ 'ਤੇ ਗੁਰਦੁਆਰਾ ਗੁਰੂ ਕੇ ਮਹਿਲ ਸੁਸ਼ੋਭਿਤ ਹੈ। ਇਸੇ 'ਤੇ ਇੱਥੇ ਹੀ ਪਵਿੱਤਰ ਸਥਾਨ ਅੰਦਰ ਭੋਰਾ ਸਾਹਿਬ ਵੀ ਸਥਿਤ ਹੈ, ਜਿੱਥੇ ਬੈਠ ਕੇ ਗੁਰੂ ਸਾਹਿਬ ਦੀ ਪਰਮਾਤਮਾ ਦਾ ਸਿਮਰਨ ਕਰਿਆ ਕਰਦੇ ਸਨ। ਇਸ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਅੰਦਰ ਹੋਰ ਇਤਿਹਾਸਕ ਸਥਾਨ ਗੁਰਦੁਆਰਾ ਸ੍ਰੀ ਥੜਾ ਸਾਹਿਬ। ਇੱਥੇ ਇਸ ਸਥਾਨ 'ਤੇ ਪੰਡਤ ਕਿਰਪਾ ਰਾਮ ਦੱਤ, ਜੋ ਬਾਅਦ ਵਿੱਚ ਅੰਮ੍ਰਿਤਪਾਨ ਕਰਕੇ ਕਿਰਪਾ ਸਿੰਘ ਬਣੇ ਤੇ ਚਮਕੌਰ ਦੀ ਜੰਗ 'ਚ ਸ਼ਹੀਦ ਹੋਏ, ਤੇ ਅਗਵਾਈ 'ਚ ਕਸ਼ਮੀਰੀ ਪੰਡਤਾਂ ਦਾ ਜਥਾ ਫਰਿਆਦ ਬਣ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਰਨ 'ਚ ਆਇਆ ਅਤੇ ਹਿੰਦੂ ਧਰਮ ਤੇ ਤਿਲਕ ਜੰਜੂ ਦੀ ਰੱਖਿਆ ਲਈ ਬੇਨਤੀ ਕੀਤੀ। ਦੁਖੀਏ ਬ੍ਰਿਪ ਜੋ ਚੱਲ ਕੇ ਆਏ ਪੁਰੀ ਆਨੰਦ, ਬਾਹਾਂ ਸਾਡੀ ਪਕੜੀਏ ਗੁਰੂ ਹਰ ਗੋਬਿੰਦ ਕੇ ਚੰਦ। ਗੁਰੂ ਜੀ ਨੇ ਹਿੰਦੂ ਧਰਮ ਦੀ ਤਿਲਕ ਜੰਜੂ ਦੀ ਖਾਤਰ ਤੇਰਾਂ ਮੱਘਰ ਸੁਦੀ ਪੰਚਮੀ ਸੰਮਤ ਸਤਾਰਾਂ ਸੌ ਬੱਤੀ ਬਿਕਰਮੀ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਜਾ ਕੇ ਸ਼ਹਾਦਤ ਪ੍ਰਾਪਤ ਕੀਤੀ। ਤੇ ਇਹ ਗੁਰਦੁਆਰਾ ਸਾਹਿਬ ਗੁਰਦੁਆਰਾ ਦਮਦਮਾ ਸਾਹਿਬ, ਇਹ ਗੁਰਿਆਈ ਸਥਾਨ ਆ ਦਸਮ ਪਾਤਸ਼ਾਹ ਜੀ ਦਾ। ਇਸ ਜਗ੍ਹਾ 'ਤੇ ਜਿਹੜਾ ਨਾ ਗੁਰਗੱਦੀ ਜਿਹੜੀ ਆ ਦਸਮ ਪਿਤਾ ਨੂੰ ਜਿਹੜੀ ਉਹ ਦਿੱਤੀ ਗਈ। ਤੇ ਆਹ ਸਥਾਨ ਆ ਜਨਮ ਸਥਾਨ ਸਾਹਿਬਜ਼ਾਦਿਆਂ ਦਾ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਪਰਿਕਰਮਾ ਦੇ ਵਿੱਚ ਹੀ ਨਾ ਇਹ ਸਾਰੇ ਗੁਰਦੁਆਰੇ ਸੁਸ਼ੋਭਿਤ ਆ। ਤੇ ਆਹ ਗੁਰਦੁਆਰਾ ਥੜਾ ਸਾਹਿਬ ਆ, ਜਿੱਥੇ ਕਸ਼ਮੀਰੀ ਪੰਡਤ ਜਿਹੜੇ ਨਾ ਉਹ ਆ ਕੇ ਜਿਹਨੇ ਫਰਿਆਦ ਕੀਤੀ ਸੀ। ਸਾਰੇ ਪਾਸੇ ਚਾਰ ਦੀਵਾਰੀ ਹੋਈ ਆ ਤੇ ਹਰਿਆਵਲ ਪੂਰੀ ਆ। ਤੇ ਇੱਕ ਜਗ੍ਹਾ ਤੇ ਆ ਜਿਹੜਾ ਨਾ ਮਸੰਦਾਂ ਵਾਲਾ ਖੂਹ, ਇਹ ਇਹ ਸਿੰਘ ਨੂੰ ਜ਼ਰੂਰ ਪੁੱਛਦੇ ਆ ਕੀ ਆ। ਤੇ ਆਹ ਖੂਹ ਬਣਿਆ ਵੈਸੇ, ਤੇ ਜੇ ਤੇ ਬੋਰਡ ਹੁੰਦਾ ਲਾਗੇ ਕੋਈ ਦੇ ਇਤਿਹਾਸ ਦਾ ਤਾਂ ਉਹ ਵੀ ਦੱਸ ਦਿੰਦੇ। ਤੇ ਬਕਾਇਦਾ ਖੂਹ ਆ, ਪੁਰਾਣਾ ਖੂਹ ਬਣਿਆ ਹੋਇਆ ਵਾ। ਹੁਣ ਸ਼ਾਇਦ ਕੋਈ ਪਾਣੀ ਦਾ ਤਾਂ ਨਹੀਂ ਹੋਊਗਾ ਸਾਧਨ ਇਸ ਵੇਲੇ, ਪਰ ਇਹ ਖੂਹ ਪੁਰਾਣਾ ਵਾ। ਤੇ ਨਾਂ ਇਹਦਾ ਮਸੰਦਾਂ ਵਾਲਾ ਖੂਹ ਰੱਖਿਆ। ਫੌਜੀ ਸਾਹਿਬ, ਕੋਈ ਹੈ ਪਤਾ ਇਹਦੇ ਬਾਰੇ? ਤੇ ਸਿੰਘ ਨੂੰ ਪੁੱਛਦੇ ਆ ਉੱਥੇ। ਵੈਸੇ ਗੁਰਦੁਆਰਾ ਸਾਹਿਬ ਦੀ ਇਮਾਰਤ ਬੜੀ ਹੀ ਨਾ ਐ ਸਾਫ ਸੁਥਰੀ ਆ ਸਾਰੇ ਪਾਸੇ। ਹੁਣ ਆ ਵੇਖੋ ਨਾ ਘਾਹ ਘੂਹ ਲਾ ਕੇ ਕਿੰਨਾ ਵਧੀਆ ਕੀਤਾ ਹੋਇਆ। ਮਸੰਦਾਂ ਦੇ ਖੂਹ ਬਾਰੇ ਨਾ ਬੋਰਡ ਤੇ ਤਾਂ ਕੋਈ ਜ਼ਿਆਦਾ ਜਾਣਕਾਰੀ ਨਹੀਂ, ਪਰ ਕਿਸੇ ਸਿੰਘ ਨੂੰ ਪੁੱਛਿਆ, ਉਹਨੇ ਦੱਸਿਆ ਵੀ ਜਿਹੜੇ ਮਸੰਦ ਖਰਾਬ ਕਰਦੇ ਸੀ ਨਾ, ਉਹਨਾਂ ਨੂੰ ਇੱਥੇ ਗੁਰੂ ਸਾਹਿਬ ਨੇ ਜਿਹੜੀ ਹੈ ਨਾ ਉਹ ਸਜ਼ਾ ਦਿੱਤੀ ਸੀ, ਤੇ ਉਹੋ ਹੀ ਖੂਹ ਆ ਅੱਜ ਦੀ ਡੇਟ ਤੇ ਇਹ ਬਣਿਆ ਹੋਇਆ ਵਾ ਨਾਲ। ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸੀਸਗੰਜ ਸਾਹਿਬ ਦੇ। ਇਹ ਬਿਲਕੁਲ ਭੋਰਾ ਸਾਹਿਬ ਦੇ ਲਾਗੇ ਪੈਂਦਾ। ਇਸ ਸਥਾਨ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਸੀ। ਗੁਰਦੁਆਰਾ ਸੀਸਗੰਜ ਸਾਹਿਬ ਗੁਰਦੁਆਰਾ ਭੋਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਪੈਂਦਾ ਹੈ। ਗੁਰਦੁਆਰਾ ਸੀਸਗੰਜ ਸਾਹਿਬ ਦੀ ਨਾ ਜਿਹੜੀ ਇਮਾਰਤ ਕਾਫੀ ਖੁੱਲ੍ਹੀ ਡੁੱਲੀ ਆ, ਆਲਾ ਦੁਆਲਾ ਬੜਾ ਸਾਫ ਸੁਥਰਾ ਇਹਨਾਂ ਨੇ ਘਾਹ ਤੇ ਹਰ ਗੁਰੂ ਘਰ ਦੇ ਵਿੱਚ ਇਹਨਾਂ ਨੇ ਐ ਲਵਾਤਾ ਨਾ, ਇਹ ਜਿਹੜੀ ਬਹੁਤ ਵਧੀਆ ਪਿਰਤ ਆ। ਤੇ ਦਰਖਤ ਜਿਹੜੇ ਪੁਰਾਣੇ ਉਹ ਸਾਂਭੇ, ਨਵੇਂ ਵੀ ਲਾ। ਆਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਯਾਤਰੀ ਨਿਵਾਸ ਆ, ਤੇ ਉਹ ਕਲਗੀਧਰ ਨਿਵਾਸ ਆ ਜਿਹੜਾ ਇਹਨਾਂ ਬਣਾਇਆ। ਤੇ ਸਰਾਵਾਂ ਹੋਰ ਵੀ ਆ ਇੱਥੇ ਲਾਗੇ ਸਾਗੇ, ਪਰ ਆ ਨਵੀਆਂ ਬਣੀਆਂ ਹੋਈਆਂ। ਆਨੰਦਗੜ੍ਹ ਸਾਹਿਬ ਨੂੰ ਜਦੋਂ ਜਾਂਦੇ ਨਾ ਉਦੋਂ ਰਸਤੇ 'ਚ, ਆਨੰਦਗੜ੍ਹ ਸਾਹਿਬ ਨੂੰ ਹੁਣ ਅਸੀਂ ਜਾ ਰਹੇ ਹਾਂ। ਤੇ ਫੌਜੀ ਸਾਹਿਬ, killa sri anandgarh sahib ਜਿਹੜਾ ਮੇਨ ਤੇ ਮੇਜਰ ਕਿਲ੍ਹਾ, ਇੱਧਰ ਹੁਣ ਆ ਪੌੜੀਆਂ ਚੜ੍ਹ ਕੇ ਤੇ ਕਰਦੇ ਇੱਕ ਸੌ ਬੱਤੀ ਪੌੜੀਆਂ ਜੀ ਬਾਉਲੀ ਸਾਹਿਬ ਦੀਆਂ। ਤੇ ਥੱਲੇ ਜਾ ਕੇ ਪੌੜੀ ਉਹ ਜਦੋਂ ਜਾਂਦੇ ਨਾ ਬਿਲਕੁਲ ਖਾਲੀ, ਪਾਣੀ ਥੋੜ੍ਹਾ ਥੋੜ੍ਹਾ ਹੈਗਾ ਹੁਣ।
ਕਿਲ੍ਹਾ ਆਨੰਦਗੜ੍ਹ ਸਾਹਿਬ ਤੇ ਅਸੀਂ ਪੰਜ ਕਿਲ੍ਹੇ ਆ ਅਸਲ 'ਚ, ਪੰਜਵਾਂ ਕਿਲ੍ਹਾ ਇਹ ਹੁਣ ਜਿਹਦੇ ਦਰਸ਼ਨ ਅਸੀਂ ਕਰਾ ਰਹੇ ਹਾਂ। ਤੇ ਇੱਕ ਤਖਤ ਆ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਵਾਹਿਗੁਰੂ। ਕਿਲ੍ਹਾ ਸਾਹਿਬ ਦੇ ਦਰਸ਼ਨ ਕਰਨ ਦੇ ਹਾਂ ਤੇ ਸਿੰਘ ਸਾਹਿਬ ਨੂੰ ਮੈਂ ਇੱਕ ਬੇਨਤੀ ਕੀਤੀ ਵੀ ਗੁਰੂ ਸਾਹਿਬ ਨੇ ਕਦੋਂ ਛੱਡਿਆ ਕਿਲ੍ਹਾ ਜਿਹੜਾ, ਐਗਜ਼ੈਕਟ ਡੇਟ ਜਿਹੜੀ ਹੈ ਨਾ ਉਹਦੇ ਬਾਰੇ ਦਿਓ ਹਾਂ ਜਾਣਕਾਰੀ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਇੱਕੀ ਤੇ ਬਾਈ ਪੋਹ ਦੀ ਰਾਤ
ਹਾਂਜੀ,
ਤੇ ਸੰਮਤ ਜਿਹੜੀ ਹੈਗੀ ਹੈ ਤੇ ਸਤਾਰਾਂ ਸੌ ਚਾਰ ਤੇ ਸੰਨ ਬਣਦਾ, ਸਤਵੰਜਾ ਸਾਲ ਅੱਗੇ ਹੋਰ ਲੈ ਜਾਓ। ਹਾਂਜੀ ਹਾਂਜੀ, ਸਤਾਰਾਂ ਸੌ ਇਕਾਹਠ ਸੰਮਤ ਹੈ।
ਸਤਾਰਾਂ ਸੌ ਇਕਾਹਠ ਹੋ ਸੰਮਤ ਈਸਵੀ ਜਿਹੜਾ ਸੋ
ਹਾਂਜੀ, ਸਤਾਰਾਂ ਸੌ ਚਾਰ ਸੰਨ ਈਸਵੀ ਸਤਾਰਾਂ ਸੌ ਚਾਰ ਹੈ ਜੀ।
ਚਾਰ, ਹਾਂਜੀ,
ਉਹਦੇ ਵਿੱਚ ਗੁਰੂ ਸਾਹਿਬ ਨੇ ਇਹ ਕਿਲ੍ਹਾ ਛੱਡਿਆ ਸੀ।
ਕਿਲ੍ਹਾ ਛੱਡ ਕੇ ਤੇ ਪੰਜਾਂ ਕਿਲ੍ਹਿਆਂ ਚੋਂ ਜਿਹੜਾ ਇਹ,
ਹਾਂਜੀ ਹਾਂਜੀ, ਇਹ ਪੰਜਾਂ ਕਿਲ੍ਹਿਆਂ ਚੋਂ ਇਹ ਪਹਿਲਾ ਕਿਲ੍ਹਾ ਜੀ।
ਹਾਂ
ਇਹ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਨੇ ਜਦੋਂ ਅਨੰਦਪੁਰ ਵਸਾਇਆ, ਕਿਉਂਕਿ ਨੌਵੇਂ ਪਾਤਸ਼ਾਹ ਨੇ ਇਸ ਨੂੰ ਚੱਕ ਮਾਤਾ ਨਾਨਕੀ ਉਹਨਾਂ ਨੇ ਜਿਹੜਾ ਹੈਗਾ ਸਤਾਰਾਂ ਸੌ ਆਪਣਾ ਸੋਲਾਂ ਸੌ ਪੈਂਹਠ ਦੇ ਵਿੱਚ ਉਹਨਾਂ ਨੇ ਇਹ ਜਿਹੜਾ ਹੈਗਾ ਇਹਦੀ ਉਹਨਾਂ ਨੇ ਇਸ ਨਗਰ ਨੂੰ ਬਿਲਾਸਪੁਰ ਦੇ ਰਾਜੇ ਤੋਂ ਲੈ ਕੇ, ਉਹਦੀ ਰਾਣੀ ਸੀ ਤੇ ਚੰਪਾ ਰਾਣੀ, ਉਹਨਾਂ ਦੇ ਕੋ ਉਹਨਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਸਾਨੂੰ ਪਤਾ ਲੱਗਾ ਕਿ ਤੁਸੀਂ ਕੀਰਤਪੁਰ ਸਾਹਿਬ ਤੋਂ ਇੱਥੋਂ ਸ਼ਿਫਟ ਕਰਕੇ ਤੁਸੀਂ ਤਮ ਧਮਤਾਨ ਜਾਣਾ ਚਾਹੁੰਦੇ ਹੋ, ਤੇ ਸਾਡੀ ਬੇਨਤੀ ਹੈ ਕਿ ਤੁਸੀਂ ਇੱਥੇ ਰਹੋ, ਬਿਲਾਸਪੁਰ ਦੇ ਇਲਾਕੇ ਤੁਹਾਡੀ ਛਤਰ ਛਾਇਆ ਸਾਡੇ ਸਿਰ 'ਤੇ ਰਵੇ।
ਹਾਂਜੀ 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 ਠੀਕ ਹੈ ਜੀ। ਹਾਂ ਹਾਂ ਹਾਂਜੀ ਹਾਂਜੀ ਠੀਕ ਹੈ ਜੀ। ਹਾਂ ਹਾਂਜੀ, ਇੱਧਰ ਆਉਣਾ ਚਾਹੁੰਦੇ ਹੋ। ਅੱਛਾ ਜੀ। ਹਾਂਜੀ, ਠੀਕ ਹੈ ਜੀ।
ਤੇ ਉਹਨਾਂ ਨੇ ਫਿਰ ਮਾਤਾ ਨਾਨਕੀ ਜੀ ਦੇ ਪੈਰ ਫੜੇ, ਕਿਉਂਕਿ ਜਿਹੜਾ ਉਹਨਾਂ ਦੇ ਘਰ ਵਾਲਾ ਸੀਗਾ ਰਾਜਾ ਤੇ ਉਹਦੀ ਡੈਥ ਹੋ ਚੁੱਕੀ ਸੀ।
ਹਾਂਜੀ ਹਾਂਜੀ
ਉਹਨਾਂ ਨੇ ਗੁਰੂ ਸਾਹਿਬ ਨੂੰ ਬੁਲਾਇਆ ਸੀ ਉਹਨਾਂ ਦੇ ਸਤਾਰਵੇਂ ਤੇ, ਤੇ ਗੁਰੂ ਪਾਤਸ਼ਾਹ ਉੱਥੇ ਚਲੇ ਗਏ ਸੀਗੇ।
ਹਾਂਜੀ ਹਾਂਜੀ,
ਤੇ ਜਦੋਂ ਆਏ ਤੇ ਉਹਨਾਂ ਨੇ ਫਿਰ ਮਾਤਾ ਨਾਨਕੀ ਜੀ ਦੇ ਚਰਨ ਪਕੜ ਲਏ ਰਾਣੀ ਚੰਪਾ ਨੇ। ਉਹ ਕਹਿੰਦੇ ਵੀ ਤੁਸੀਂ ਸਾਨੂੰ ਇੱਥੇ ਹੀ ਅਸੀਂ ਜਗ੍ਹਾ ਤੁਹਾਨੂੰ ਦੇਣੀ ਚਾਹੁੰਦੇ, ਤੁਸੀਂ ਪ੍ਰਵਾਨ ਕਰੋ।
ਠੀਕ ਹੈ ਜੀ।
ਤੇ ਗੁਰੂ ਸਾਹਿਬ ਕਹਿੰਦੇ ਅਸੀਂ ਫ੍ਰੀ 'ਚ ਕੁਛ ਨਹੀਂ ਲੈਣਾ।
ਠੀਕ ਹੈ। ਹਾਂ,
ਤੇ ਉਹਨਾਂ ਨੇ ਫਿਰ ਗੁਰੂ ਮਹਾਰਾਜ ਨੇ ਉਹਨਾਂ ਨੂੰ ਪੈਸੇ ਦੇ ਕੇ ਇਹ ਜਗ੍ਹਾ ਖਰੀਦੀ ਸੀ, ਜਿਹਦਾ ਨਾਮ ਚੱਕ ਮਾਤਾ ਨਾਨਕੀ ਰੱਖਿਆ ਸੀ।
ਪੈਸੇ ਦੇ ਕੇ, ਹਾਂ
ਗੁਰੂ ਕਲਗੀਧਰ ਪਾਤਸ਼ਾਹ ਨੇ ਜਦੋਂ ਇਸ ਨਗਰ ਨੂੰ ਵਸਾਇਆ ਦੁਬਾਰਾ ਤੋਂ ਦੁਬਾਰਾ ਤੋਂ ਜਦੋਂ ਵਸਾਇਆ, ਤੇ ਉਸ ਵਕਤ ਗੁਰੂ ਪਾਤਸ਼ਾਹ ਦਾ ਜਿਹੜਾ ਘਰ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਜਿਹੜਾ ਘਰ ਬਣਿਆ ਹੋਇਆ ਸੀਗਾ, ਉਹ ਤੋਂ ਬਾਅਦ ਵਿੱਚ ਸਭ ਤੋਂ ਪਹਿਲਾਂ ਜਿਹੜਾ ਹੈਗਾ ਉਹਨਾਂ ਨੇ ਸੋਲਾਂ ਸੌ ਉਣਾਨਵੇਂ ਦੇ ਵਿੱਚ, ਸੋਲਾਂ ਸੌ ਉਣਾਸੀ ਉਣਾਨਵੇਂ 'ਚ ਉਹਨਾਂ ਨੇ ਫਿਰ ਇਹ ਕਿਲ੍ਹਾ ਸਭ ਤੋਂ ਪਹਿਲਾਂ ਬਣਾਇਆ ਸੀ ਅਨੰਦਪੁਰ ਸਾਹਿਬ 'ਚ।
ਹਾਂਜੀ ਹੂੰ ਹਾਂਜੀ ਹਾਂਜੀ, ਕਿਲ੍ਹਾ, ਹਾਂਜੀ, ਅਨੰਦਪੁਰ
ਹਾਂਜੀ, ਇਹ ਵੱਡਾ ਕਿਲ੍ਹਾ ਹੈ, ਕਿਲ੍ਹਾ ਆਨੰਦਗੜ੍ਹ ਸਾਹਿਬ ਆ, ਤੇ ਬਾਕੀ ਕਿਲ੍ਹੇ ਬਾਅਦ ਚ ਬਣੇ। ਕੇਸਗੜ੍ਹ ਸਾਹਿਬ ਵੀ ਇਹ ਤੋਂ ਦਸ ਸਾਲ ਬਾਅਦ ਚ ਬਣਿਆ। ਇਹ ਉਣਾਨਵੇਂ ਚ ਬਣਿਆ, ਉਹ ਨੜਿਨਵੇਂ ਚ ਬਣਿਆ।
ਠੀਕ। ਪੰਜ ਕਿਲ੍ਹੇ ਤੇ ਇੱਕ ਤਖਤ ਜਿਹੜਾ ਅਨੰਦਪੁਰ ਸਾਹਿਬ
ਹਾਂਜੀ ਹਾਂਜੀ, ਉਹ ਤਖਤ ਨੂੰ ਵੀ ਪਹਿਲਾਂ ਕਿਲ੍ਹਾ ਕਹਿੰਦੇ ਰਹੇ ਨੇ, ਹੁਣ ਵੀ ਕਈ ਲੋਕ ਕਹਿ ਦਿੰਦੇ ਆ, ਤੇ ਲੇਕਿਨ ਇਹ ਜਿਹੜੇ ਲਿਖਤ ਦੇ ਵਿੱਚ ਇਹ ਪੰਜ ਕਿਲ੍ਹੇ ਆ ਜੀ।
ਕਹਿੰਦੇ ਰਹੇ ਆ।
ਕਿਲ੍ਹਾ ਆਨੰਦਗੜ੍ਹ ਸਾਹਿਬ ਹੈ, ਇੱਥੋਂ ਸਾਹਮਣੇ ਤੁਸੀਂ ਉਧਰ ਅਗਰ ਕੈਮਰਾ ਜੇ ਦੇਖ ਲਵੇ ਤੁਹਾਡਾ ਤੇ ਉਹ killa ਤਾਰਾਗੜ੍ਹ ਆ, ਤੇ ਗੜ੍ਹਸ਼ੰਕਰ ਵਾਲੇ ਫਾਟਕ ਦੇ ਕੋਲ ਕਿਲ੍ਹਾ ਆਨੰਦ ਹੈਗਾ, ਕਿਲ੍ਹਾ ਹੋਲਗੜ੍ਹ ਆ, ਬ- ਜਿਹੜਾ ਬਿਲਕੁਲ ਇੱਥੋਂ ਸਾਹਮਣੇ ਲੋਧੀਪੁਰ ਪਿੰਡ ਲੰਘ ਕੇ ਆ, ਉਹ ਕਿਲ੍ਹਾ ਲੋਹਗੜ੍ਹ ਆ, ਤੇ ਹਾਂਜੀ ਸੀਸਗੰਜ ਸਾਹਿਬ ਦੇ ਨਾਲ ਕਿਲ੍ਹਾ ਫਤਿਹਗੜ੍ਹ ਹੈ।
ਪੰਜ ਕਿਲ੍ਹੇ, ਤਾਰਾਗੜ੍ਹ ਸਾਹਿਬ। ਹਾਂ, ਨਹੀਂ, ਮੈਂ ਤਾਰਾਗੜ੍ਹ ਸਾਹਿਬ, ਹੋਲਗੜ੍ਹ ਦੇ ਲੋਹਗੜ੍ਹ, ਸਾਰਿਆਂ ਦੇ ਦਰਸ਼ਨ ਕਰਕੇ ਆਏ ਹਾਂ। killa fatehgarh sahib, ਮੈਂ ਸਾਰਿਆਂ ਦੇ ਅਸੀਂ ਦਰਸ਼ਨ ਕਰਕੇ ਆਏ ਜੀ ਅੱਜ।
ਇਸ ਤਰ੍ਹਾਂ ਹਾਂਜੀ ਇਹ ਪੰਜ ਕਿਲ੍ਹੇ ਪੰਜ ਕਿਲ੍ਹੇ ਆ ਜੀ।
ਚਲੋ, ਬਹੁਤ ਧੰਨਵਾਦ ਜੀ। ਕਹਿੰਦੇ ਆਹ ਨਾ ਗੁਰਦੁਆਰਾ ਸ਼ਹੀਦੀ ਬਾਗ ਆ, ਜਿੱਥੇ ਜਿਹੜੇ ਜੰਗਾਂ ਯੁੱਧਾਂ 'ਚ ਜਿਹੜੇ ਸਿੰਘ ਸ਼ਹੀਦ ਹੁੰਦੇ ਸੀ ਨਾ, ਉਹਨਾਂ ਦਾ ਸੰਸਕਾਰ ਇੱਥੇ ਕਰਦੇ ਸੀ। ਆ ਬਿਲਕੁਲ ਆਨੰਦਗੜ੍ਹ ਸਾਹਿਬ ਦੇ ਬਿਲਕੁਲ ਸਾਹਮਣੇ ਇਹਨਾਂ ਦਾ ਗੇਟ ਆ। ਤੇ ਅਸੀਂ ਸਵੇਰ ਦੇ ਨਿਕਲੇ ਆ ਫੌਜੀ ਸਾਹਿਬ ਤੇ ਮੈਂ ਤੇ ਫੌਜੀ ਸਾਹਿਬ, ਤੇ ਹੁਣ ਪੂਰਾ ਜਿਹਨੂੰ ਕਹਿੰਦੇ ਹਨੇਰਾ ਪੈ ਚੁੱਕਾ। ਤੇ ਇਸ ਵੀਡੀਓ 'ਚ ਅਸੀਂ ਚਾਰ ਕਿਲ੍ਹਾ ਸਾਹਿਬ ਦੇ ਤੇ ਗੁਰਦੁਆਰਾ ਸੀਸਗੰਜ, ਗੁਰਦੁਆਰਾ ਭੋਰਾ ਸਾਹਿਬ, ਗੁਰੂ ਕੇ ਮਹਿਲਾਂ ਦੇ ਜਿਹੜੇ ਉਹ ਦਰਸ਼ਨ ਕਰਾਏ ਆ। ਤੇ ਬਾਕੀ ਜਿਹੜੇ ਪਹਿਲੇ ਤਾਰਾਗੜ੍ਹ ਸਾਹਿਬ, ਜਿਹੜਾ killa tara garh sahib, ਉਹ ਪਹਿਲੀ ਵੀਡੀਓ 'ਚ ਤੁਸੀਂ ਦੇਖ ਲਿਓ, ਕਿਉਂਕਿ ਵੀਡੀਓ ਲੰਮੀ ਹੋ ਗਈ ਸੀ ਤਾਂ ਕਰਕੇ ਉਹਨੂੰ ਉਹ 'ਚ। ਤੇ ਚਾਰ ਕਿਲ੍ਹਿਆਂ ਦੇ ਤੇ ਇਹ ਪੰਜਵਾਂ ਜਿਹੜਾ ਤਖਤ ਸਾਹਿਬ ਦੇ ਕੱਲ੍ਹ ਅਸੀਂ ਕਰਾਤੇ। ਪੰਜ ਕਿਲ੍ਹੇ ਤੇ ਇੱਕ ਤਖਤ ਜਿਹੜਾ ਨਾ ਸ੍ਰੀ ਅਨੰਦਪੁਰ ਸਾਹਿਬ 'ਚ ਆ। ਹੋਰ ਗੁਰੂ ਗੁਰੂ ਸਾਹਿਬਾਨ ਸੰਬੰਧਿਤ ਜਿਹੜੇ ਗੁਰਦੁਆਰਾ ਸਾਹਿਬਾਨ ਆ, ਉਹਨਾਂ ਸਾਰਿਆਂ ਦੇ ਦਰਸ਼ਨ ਕੀਤੇ ਆ। ਫੌਜੀ ਸਾਹਿਬ, ਕਿਵੇਂ ਲੱਗਾ ਜੀ ਅੱਜ ਦਾ ਦਿਨ?
ਬਹੁਤ ਆਨੰਦਮਈ ਰਿਹਾ ਜੀ, ਬੜਾ ਮਜ਼ਾ ਆਇਆ।
ਹਾਂ,
ਸਾਡਾ ਰਾਈਡ ਵੀ ਹੋ ਗਈ ਆ ਅਤੇ ਦਰਸ਼ਨ ਮੇਲੇ ਵੀ ਹੋ ਗਏ ਆ।
ਦਰਸ਼ਨ ਮਿਲ ਗਏ ਤੇ
ਕਰੀਬ ਗੁਰਦੁਆਰੇ ਸਾਹਿਬ ਜਿੰਨੇ ਵੀ ਇੱਥੇ ਹੈਗੇ ਨੇ, ਦਰਸ਼ਨ ਮੇਲੇ ਹੋ ਗਏ ਆ, ਕਿਲ੍ਹੇ, ਗੁਰੂ ਘਰ ਅਤੇ ਸੱਜਣਾ ਮਿੱਤਰਾਂ ਨੂੰ ਮਿਲ ਲਿਆ, ਦਰਸ਼ਨ ਮੇਲੇ ਵੀ ਹੋ ਗਏ ਆ।
ਹਾਂ ਤੇ ਹਾਂ ਹਾਂ ਸਵੇਰ ਆਨੰਦ ਆਇਆ ਜੀ ਪੂਰਾ।
ਪੂਰਾ ਜਾਣੀ ਕਿ ਮੌ ਆਨੰਦ ਆਇਆ ਪੂਰਾ ਅੱਜ।
ਸਵੇਰ ਦੇ ਨਿਕਲੇ ਅਸੀਂ ਤੇ ਹੁਣ ਪੂਰਾ ਐ ਹਨੇਰਾ ਹੋ ਗਿਆ। ਹੁਣ ਰਾਤ ਕਰਾਂਗੇ ਆਰਾਮ, ਤੇ ਕੱਲ੍ਹ ਦਾ ਕੀ ਪ੍ਰੋਗਰਾਮ ਆ, ਆਪਾਂ ਕਿੱਧਰ ਨੂੰ ਚੱਲਣਾ?
ਕੱਲ੍ਹ ਦਾ ਆਪਾਂ ਜੀ ਇੱਥੋਂ ਸਵੇਰੇ ਕੱਸਾਂਗੇ ਘੋੜੇ ਅਤੇ ਚੱਲਾਂਗੇ ਗੁਰੂ ਘਰ ਲਾਹੌਰ, ਫਿਰ ਨੰਗਲ ਅਤੇ ਫਿਰ ਬਭੌਰ ਸਾਹਿਬ।
ਹੈਂ ਹਾਂ, ਭੰਬੋਰ ਸਾਹਿਬ, ਫਿਰ
ਕੱਲ੍ਹ ਦੀ ਰਾਤ ਰਵਾਂਗੇ ਭੰਬੋਰ ਸਾਹਿਬ ਅਸੀਂ, ਪਰਸੋਂ ਨੂੰ ਚਾਲੇ ਪਾਵਾਂਗੇ, ਗੁਰੂ ਸਾਹਿਬ ਕਿਰਪਾ ਰੱਖਣ, ਅੰਮ੍ਰਿਤਸਰ ਨੂੰ।
ਭੰਬੋਰ ਸਾਹਿਬ ਫਿਰ ਸ੍ਰੀ ਅੰਮ੍ਰਿਤਸਰ ਨੂੰ। ਹਾਂ, ਠੀਕ ਹੈ, ਠੀਕ ਹੈ।
ਹਾਂਜੀ।
ਚਲੋ ਠੀਕ ਆ ਜੀ, ਚੰਗਾ, ਦਿਓ ਇਜਾਜ਼ਤ। ਚੰਗਾ ਜੀ ਸਾਰਿਆਂ ਨੂੰ।